ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਇੱਕ ਆਪਾਂ ਡੇਲੀ ਆਪਾਂ ਕਲਾਸ ਕਰਦੇ ਆਂ। ਜਿਵੇਂ ਆਪਾਂ ਨੂੰ ਪਤਾ ਹੈ ਵੀ 350ਵਾਂ ਸਾਲ ਆਪਾਂ ਦਿਹਾੜਾ ਮਨਾ ਰਹੇ ਹਾਂ, ਹਨਾ, ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ। ਉਸੇ ਹੀ ਲੜੀ ਦੇ ਵਿੱਚ ਅੱਜ ਆਪਾਂ ਮਾਤਾ ਗੁਜਰੀ ਬਾਰੇ ਗੱਲ ਕਰਾਂਗੇ। ਅੱਜ ਦੀ ਕਲਾਸ ਆਪਣੀ ਮਾਤਾ ਗੁਜਰੀ ਦੇ ਜੀਵਨ ਬਾਰੇ ਹੈ, ਠੀਕ ਆ ਬਈ? ਪੰਜਾਬ ਦੀ ਜਿਹੜੀ ਧਰਤੀ ਆ, ਉਹ ਬਹੁਤ ਜ਼ਰਖੇਜ਼ ਧਰਤੀ ਹੈ। ਇੱਥੇ ਬਹੁਤ ਜਦੋਂ ਫਰੋਲਦੇ ਆ, ਪੜ੍ਹਦੇ ਆ, ਉਹਦੇ ਵਿੱਚ ਬਹੁਤ ਸਾਰੇ ਮਤਲਬ ਮਹਾਨ ਯੋਧੇ ਹੋਏ ਨੇ। ਇਹ ਤਾਂ ਯੋਧਿਆਂ ਦੀ ਗੱਲ ਹੈ, ਲੇਕਿਨ ਜਦੋਂ ਆਪਾਂ ਗੱਲ ਕਰੀਏ ਤਾਂ ਇੱਥੇ ਜਿਹੜੀਆਂ ਔਰਤਾਂ ਨੇ, ਉਹ ਵੀ ਆਪਣੇ ਪੰਜਾਬ ਦੀਆਂ ਬਹੁਤ ਬਹਾਦਰ ਨੇ। ਉਹਨਾਂ ਵਿੱਚੋਂ ਹੀ ਇੱਕ 1624 ਈਸਵੀ ਦੇ ਵਿੱਚ ਹੋਇਆ ਸੀ। ਮਾਤਾ ਗੁਜਰੀ ਦਾ ਜਨਮ 1624 ਈਸਵੀ ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਲਾਲ ਚੰਦ ਤੇ ਮਾਤਾ ਦਾ ਨਾਮ ਬਿਸ਼ਨ ਕੌਰ ਸੀ। ਠੀਕ ਆ? ਤੇ ਜਦੋਂ ਉਹ ਬਚਪਨ ਦੇ ਵਿੱਚ ਸੀ, ਉਦੋਂ ਹੀ ਉਹਨਾਂ ਦੇ ਵਿੱਚ ਜਿਹੜਾ ਸੰਜਮ ਆ, ਜਿਹੜਾ ਉਹਨਾਂ ਦਾ ਮਨ ਸ਼ਾਂਤ ਰਹਿੰਦਾ ਸੀ। ਭਾਵ ਉਹਨਾਂ ਨੂੰ ਜਿਹੜੇ ਸੰਸਕਾਰ ਮਿਲੇ ਸੀ, ਉਹ ਬਹੁਤ ਵਧੀਆ ਮਿਲੇ ਸੀ ਉਹਨਾਂ ਦੇ ਪਰਿਵਾਰ ਵੱਲੋਂ, ਉਹਨਾਂ ਦੇ ਮਾਤਾ ਪਿਤਾ ਵੱਲੋਂ, ਹਨਾ, ਉਹਨਾਂ ਦੇ ਆਂਢ ਗੁਆਂਢ ਵੱਲੋਂ। ਜਿਹੜੇ ਉਹਨਾਂ ਦੇ ਸੰਸਕਾਰ ਸੀ, ਉਹ ਜਨਮ ਤੋਂ ਹੀ ਬਹੁਤ ਵਧੀਆ ਸੀ। ਉਵੇਂ ਹੀ ਚੱਲਦਾ ਗਿਆ। ਉਹ ਇੱਕ ਮਤਲਬ ਆਪਾਂ ਕਹਿੰਦੇ ਆ ਵੀ ਉਹਨਾਂ ਵਿੱਚ ਸਾਰੇ ਗੁਣ ਹੈਗੇ ਸੀ। ਇੱਕ ਜਿਹੜੇ ਗੁਣ ਹੋਣੇ ਚਾਹੀਦੇ ਕਿਸੇ ਵਿਅਕਤੀ ਦੇ ਵਿੱਚ, ਮਾਤਾ ਗੁਜਰੀ ਵਿੱਚ ਉਹ ਸਾਰੇ ਗੁਣ ਹੈਗੇ ਸੀ। ਤੇ ਉਹ ਤੋਂ ਬਾਅਦ ਮਾਤਾ ਜੀ ਦੀ ਜਿਹੜੀ ਮੈਰਿਜ ਭਾਵ ਵਿਆਹ ਹੋਇਆ ਸੀ, ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਹੋਇਆ ਸੀ। ਸ੍ਰੀ ਗੁਰੂ ਨਾਲ ਹੋਇਆ ਸੀ।
ਤੇਗ ਬਹਾਦਰ
ਤੇ ਉਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਸੀ। ਉਹਨਾਂ ਦਾ ਨਾਮ ਉਹਨਾਂ ਨੇ ਰੱਖਿਆ ਸੀ ਗੋਬਿੰਦ ਰਾਏ। ਭਾਵ ਜਿਨ੍ਹਾਂ ਨੂੰ ਆਪਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ, 10ਵੇਂ ਪਾਤਸ਼ਾਹ, ਹਨਾ, ਉਹਨਾਂ ਦਾ ਨਾਮ ਮਾਤਾ ਜੀ ਨੇ ਗੁਰੂ ਗੋਬਿੰਦ ਰਾਏ ਰੱਖਿਆ ਸੀ। ਉਹ ਜਦੋਂ ਪਟਨਾ ਦੇ ਵਿੱਚ ਰਹਿੰਦੇ ਸੀ ਤਾਂ 1666 ਦੇ ਵਿੱਚ ਜਿਹੜੇ ਗੁਰੂ 10ਵੇਂ ਹੈ ਗੋਬਿੰਦ ਰਾਏ, ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦਾ ਜਨਮ ਹੋਇਆ ਸੀ। ਜਦੋਂ ਉਹਨਾਂ ਦਾ ਜਨਮ ਹੋਇਆ ਸੀ, ਉਸ ਸਮੇਂ ਜਿਹੜੇ ਗੁਰੂ ਤੇਗ ਬਹਾਦਰ ਜੀ ਸੀ, ਨੌਵੇਂ ਪਾਤਸ਼ਾਹ, ਉਹ ਅਸਾਮ ਦੀ ਯਾਤਰਾ ਤੇ ਗਏ ਹੋਏ ਸੀ। ਲੇਕਿਨ ਮਾਤਾ ਇਕੱਲੇ ਸੀ, ਫਿਰ ਵੀ ਉਹਨਾਂ ਨੇ ਮਤਲਬ ਬਹੁਤ ਜ਼ਿਆਦਾ ਮਤਲਬ ਆਪਣੇ ਆਪ ਨੂੰ ਤੇ ਜਿਹੜੀਆਂ ਆਪਣੀਆਂ ਸੰਗਤਾਂ ਸੀ, ਉਹਨਾਂ ਨੂੰ ਸੰਭਾਲ ਕੇ ਰੱਖਿਆ ਸੀ। ਡੇਲੀ ਉਹਨਾਂ ਨੂੰ ਮਤਲਬ ਗੁਰਬਾਣੀ ਵੀ ਨਾਲੇ ਸੁਣਾਉਂਦੇ ਸੀ, ਨਾਲੇ ਆਪ, ਨਾਲੇ ਆਪਣੇ ਜਿਹੜੇ ਬੱਚੇ ਸੀ, ਉਹਨਾਂ ਦਾ ਧਿਆਨ ਰੱਖਦੇ ਹੁੰਦੇ ਸੀ। ਫੇਰ ਕੀ ਹੋਇਆ, ਜਦੋਂ ਗੁਰੂ ਜੀ ਬਕਾਲਾ ਸਾਹਿਬ ਸੀ, ਉਦੋਂ ਮਾਤਾ ਜੀ ਉਹਨਾਂ ਦੇ ਨਾਲ ਰਹਿੰਦੇ ਹੁੰਦੇ ਸੀ। ਜਦੋਂ ਬਾਬਾ ਜੀ ਭੋਰੇ ਦੇ ਵਿੱਚ ਮਤਲਬ ਅੰਤਰ ਧਿਆਨ ਹੋ ਜਾਂਦੇ ਸੀ, ਗੁਰਬਾਣੀ ਪੜ੍ਹਦੇ ਸੀ, ਹਨਾ, ਉਦੋਂ ਜਿਹੜੀਆਂ ਸੰਗਤਾਂ ਹੁੰਦੀਆਂ ਸੀ, ਉਹਨਾਂ ਦਾ ਧਿਆਨ ਕੌਣ ਰੱਖਦੇ ਸੀ? ਮਾਤਾ ਜੀ, ਮਾਤਾ ਗੁਜਰੀ ਜੀ। ਉਵੇਂ ਹੀ ਮਤਲਬ ਮਾਤਾ ਜੀ ਨੇ ਹਰ ਸਮੇਂ ਕਿਤੇ ਵੀ, ਮਤਲਬ ਜਦੋਂ ਆਪਾਂ ਦੇਖਦੇ ਆਂ, ਬਾਬਾ ਜੀ ਜਦੋਂ ਯਾਤਰਾਵਾਂ ਤੇ ਗਏ ਸੀ, ਉਦੋਂ ਵੀ ਉਹਨਾਂ ਦੇ ਨਾਲ ਗਏ ਸੀ, ਉਦੋਂ ਵੀ ਉਹਨਾਂ ਦਾ ਬਹੁਤ ਸਾਥ ਦਿੱਤਾ। ਬਾਬਾ ਜੀ ਮਤਲਬ ਗੁਰਬਾਣੀ ਜਦੋਂ ਲੋਕਾਂ ਨੂੰ ਦੁੱਖ ਤਕਲੀਫ ਉਹਨਾਂ ਦੇ ਸੁਣਦੇ ਸੀ, ਜਦੋਂ ਆਪਣੀ ਬਾਣੀ ਨਾਲ ਉਹ ਲੋਕਾਂ ਦੇ ਮਨ ਨੂੰ ਸ਼ਾਂਤ ਕਰਦੇ ਸੀ, ਉਦੋਂ ਮਾਤਾ ਜੀ ਵੀ ਮਤਲਬ ਉਹਨਾਂ ਨੂੰ ਹਮਦਰਦੀ ਦੇ ਕੇ, ਉਹਨਾਂ ਨੂੰ ਪਿਆਰ ਦੇ ਕੇ, ਉਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਨੂੰ ਸਮਝਾਉਂਦੇ ਸੀ, ਜਿਸ ਨਾਲ ਉਹਨਾਂ ਨੂੰ ਇੱਕ ਸਹਾਰਾ ਮਿਲਦਾ ਸੀ। ਉਸ ਕੰਮ ਦੇ ਵਿੱਚ ਮਾਤਾ ਜੀ ਬਹੁਤ ਨਿਪੁੰਨ ਸੀ। ਉਹ ਗੁਰੂ ਜੀ ਨਾਲ ਮਿਲ ਕੇ ਉਹਨਾਂ ਦਾ ਸਾਥ ਦਿੰਦੇ ਸੀ। ਜਦੋਂ ਗੁਰੂ ਤੇਗ ਬਹਾਦਰ ਜੀ ਨੇ ਭਾਵ 1675 ਦੇ ਵਿੱਚ ਮਤਲਬ ਹਿੰਦੂ ਧਰਮ ਲਈ ਆਪਣਾ ਬਲੀਦਾਨ ਦੇਤਾ ਸੀ, ਹਨਾ? ਤੁਹਾਨੂੰ ਪਤਾ ਹੈ, ਪਹਿਲਾਂ ਵੀ ਤੁਹਾਨੂੰ ਪਿਛਲੀ ਕਲਾਸ ਦੇ ਵਿੱਚ ਦੱਸਿਆ ਸੀ, ਜਿਹੜੇ ਕਸ਼ਮੀਰੀ ਪੰਡਤ ਸੀ, ਉਹਨਾਂ ਨੂੰ ਜਿਹੜਾ ਔਰੰਗਜ਼ੇਬ ਸੀ, ਉਹ ਧਰਮ ਤਬਦੀਲ ਕਰਨ ਵਾਸਤੇ ਭਾਵ ਉਹਨਾਂ ਨੂੰ ਕਹਿੰਦਾ ਸੀ, ਤੁਸੀਂ ਮੁਸਲਮ ਧਰਮ ਅਪਣਾਓ, ਕਸ਼ਮੀਰੀ ਪੰਡਤਾਂ ਨੂੰ। ਤਾਂ ਉਹ ਕਸ਼ਮੀਰੀ ਪੰਡਤ ਗੁਰੂ ਜੀ ਕੋਲੇ ਆਏ ਸੀ ਫਰਿਆਦ ਲੈ ਕੇ ਵੀ ਸਾਡੀ ਉਹਨਾਂ ਤੋਂ ਰੱਖਿਆ ਕਰੀ ਜਾਵੇ। ਤਾਂ ਗੁਰੂ ਜੀ ਨੇ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਜਾ ਕੇ ਮੁਗਲ ਬਾਦਸ਼ਾਹ ਨੂੰ ਕਹਿ ਦਿਓ, ਜੇਕਰ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣਾ ਧਰਮ ਬਦਲ ਲੈਂਦੇ ਨੇ, ਆਪਣਾ ਧਰਮ ਸਿੱਖ ਧਰਮ ਛੱਡ ਕੇ ਮੁਸਲਮ ਧਰਮ ਅਪਣਾ ਲੈਣਗੇ, ਤਾਂ ਅਸੀਂ ਵੀ ਮੁਸਲਮ ਧਰਮ ਅਪਣਾ ਲਾਂਗੇ। ਤਾਂ ਜਦੋਂ ਉਹ ਕਸ਼ਮੀਰੀ ਪੰਡਤਾਂ ਨੇ ਜਾ ਕੇ ਉਹ ਮੁਗਲ ਬਾਦਸ਼ਾਹ ਨੂੰ ਕਿਹਾ, ਤਾਂ ਉਹ ਮੁਗਲ ਬਾਦਸ਼ਾਹ ਨੇ ਗੁਰੂ ਜੀ ਨੂੰ ਬੁਲਾਇਆ ਵੀ ਉਹਨਾਂ ਨੂੰ ਬਹੁਤ ਵੱਡੇ ਲਾਲਚ ਵੀ ਦਿੱਤੇ ਗਏ, ਉਹਨਾਂ ਨੂੰ ਡਰਾਇਆ ਧਮਕਾਇਆ ਵੀ ਗਿਆ, ਹਨਾ? ਪਰ ਗੁਰੂ ਜੀ ਆਪਣੇ ਧਰਮ ਤੇ ਅਡੋਲ ਰਹੇ, ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ। ਆਪਣੇ ਧਰਮ ਖਾਤਰ ਤੇ ਹਿੰਦੂਆਂ, ਜਿਹੜੇ ਕਸ਼ਮੀਰੀ ਪੰਡਤ ਸੀ, ਜਿਹੜੇ ਹਿੰਦੂ ਸੀ, ਉਹਨਾਂ ਦੇ ਧਰਮ ਨੂੰ ਬਚਾਉਣ ਲਈ ਆਪਣਾ ਜਿਹੜਾ ਬਲੀਦਾਨ ਦੇਤਾ ਸੀ 1675 ਈਸਵੀ ਦੇ ਵਿੱਚ। ਉਦੋਂ ਵੀ ਮਾਤਾ ਜੀ ਨੇ ਬਹੁਤ ਸਾਹਸ ਕੀਤਾ, ਭਾਵ ਮਤਲਬ ਜਿਹੜੇ ਸੰਗਤਾਂ ਸੀ, ਸਿੱਖ ਸੰਗਤਾਂ, ਉਹਨਾਂ ਨੂੰ ਵੀ ਸਮਝਾਇਆ, ਆਪਣੇ ਆਪ ਨੂੰ ਵੀ ਸਮਝਾਇਆ। ਜਿਹੜੇ ਗੁਰੂ ਸੀ ਛੋਟੇ, ਉਦੋਂ ਉਹਨਾਂ ਦੀ ਉਮਰ, ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਹੋਈ ਸੀ, ਠੀਕ ਹੈ। ਇੰਨੇ ਛੋਟੇ ਸੀ, ਉਹਨਾਂ ਦੇ ਵਿੱਚ ਇੰਨੇ ਸੰਸਕਾਰ ਭਰੇ ਉਹਨਾਂ ਨੇ ਬਹਾਦਰੀ ਵਾਲੇ, ਉਹਨਾਂ ਨੂੰ ਵਿੱਦਿਆ ਦਿੱਤੀ, ਸ਼ਸਤਰ ਵਿੱਦਿਆ ਦਿੱਤੀ, ਵਿੱਦਿਆ ਉਹਨਾਂ ਨੂੰ ਦਿੱਤੀਆਂ। ਉਹਦੇ ਵਿੱਚ ਇੱਕ ਸਾਖੀ ਆਉਂਦੀ ਹੈ, ਜਦੋਂ ਗੁਰੂ ਛੋਟੇ ਸੀ ਤਾਂ ਉਹ ਨਿਸ਼ਾਨੇ ਲਾਉਂਦੇ ਹੁੰਦੇ ਸੀ, ਹਨਾ? ਤਾਂ ਜਿਹੜੇ ਘੜੇ ਸੀ ਉਹ ਮਿੱਟੀ ਦੇ ਹੁੰਦੇ ਸੀ। ਤਾਂ ਜਦੋਂ ਉਹ ਨਿਸ਼ਾਨੇ ਲਾਉਂਦੇ ਸੀ, ਉਹ ਘੜੇ ਕੀ ਸੀ, ਟੁੱਟ ਜਾਂਦੇ ਸੀ, ਹਨਾ? ਤਾਂ ਮਾਤਾ ਜੀ ਨੇ ਜਿਹੜੇ ਉੱਥੋਂ ਦੇ ਲੋਕ ਸੀ, ਉਹਨਾਂ ਦੇ ਵਿੱਚ ਜਿਹੜੀਆਂ ਇਸਤਰੀਆਂ ਪਾਣੀ ਲੈ ਕੇ ਆਉਂਦੀਆਂ ਸੀ, ਉਹਨਾਂ ਨੂੰ ਜਿਹੜੇ ਪਿੱਤਲ ਦੇ ਗਾਗਰ ਹੈ, ਜਾਂ ਆਪਾਂ ਪਤੀਲੀ ਟੋਕਰੀ ਵੀ ਕਹਿ ਦਿੰਦੇ ਹਾਂ, ਗਾਗਰ ਕਹਿ ਦਿੰਦੇ ਹਾਂ, ਉਹ ਵੰਡਦੀਆਂ ਸੀ ਵੀ ਉਹ ਤਾਂ ਜੋ ਉਹ ਫੁੱਟਣ ਨਾ। ਫਿਰ ਇੱਕ ਸਾਖੀ ਆਉਂਦੀ ਹੈ, ਗੁਰੂ ਜੀ ਨੇ ਜਿਹੜਾ ਆਪਣਾ ਕੰਗਣ ਸੀ ਇੱਕ ਸੋਨੇ ਦਾ, ਉਹ ਨਾ ਨਦੀ ਦੇ ਵਿੱਚ ਸੁੱਟਤਾ ਸੀ। ਜਦੋਂ ਮਾਤਾ ਨੇ ਪੁੱਛਿਆ ਵੀ ਪੁੱਤ, ਤੇਰਾ ਕੰਗਣ ਕਿੱਥੇ ਆ ਸੋਨੇ ਦਾ? ਤਾਂ ਗੁਰੂ ਜੀ ਨੇ ਦੂਜੇ ਹੱਥ ਦੇ ਵਿੱਚੋਂ ਆਪਣਾ ਕੰਗਣ ਲਾਹ ਕੇ ਉੱਥੇ ਨਦੀ ਦੇ ਵਿੱਚ ਸੁੱਟਤਾ ਤੇ ਕਿਹਾ ਵੀ ਮੇਰਾ ਦੂਜਾ ਕੰਗਣ ਉੱਥੇ ਮੈਂ ਸੁੱਟਤਾ। ਤਾਂ ਇਹ ਮਤਲਬ ਉਹਨਾਂ ਨੂੰ ਮਤਲਬ ਸਲਾਹਿਆ ਸੀ ਵੀ ਮੇਰਾ ਪੁੱਤ ਕੀ ਹੈ, ਸੱਚ ਬੋਲ ਰਿਹਾ ਹੈ, ਹਨਾ? ਜੇਕਰ ਕੋਈ ਹੋਰ ਹੁੰਦਾ ਤਾਂ ਉਹਨੂੰ ਕੁੱਟਦਾ ਵੀ ਤੂੰ ਦੂਜਾ ਕੰਗਣ ਵੀ ਸੁੱਟਤਾ। ਲੇਕਿਨ ਜਿਹੜਾ ਉਹਨਾਂ ਦਾ ਭੋਲਾਪਣ ਸੀ, ਜਿਹੜੀ ਉਹਨਾਂ ਦੀ ਇਮਾਨਦਾਰੀ ਸੀ, ਉਹਨੂੰ ਦੇਖ ਕੇ ਮਾਤਾ ਜੀ ਬਹੁਤ ਖੁਸ਼ ਹੋਏ ਸੀ ਵੀ ਮੇਰਾ ਪੁੱਤ ਸੱਚ ਬੋਲ ਰਿਹਾ। ਠੀਕ ਹੈ ਬਈ। ਉਵੇਂ ਹੀ ਇਹ ਜਿਹੜਾ ਮਾਤਾ ਜੀ ਦਾ ਜਿਹੜਾ ਜਨਮ ਸੀ, ਭਾਵ ਉਹਨਾਂ ਦਾ ਜੀਵਨ ਸੀ, ਉਹ ਬਹੁਤ ਦੁੱਖ ਤਕਲੀਫਾਂ ਭਰਿਆ ਸੀ। ਸੁੱਖ ਵੀ ਆਏ, ਦੁੱਖ ਵੀ ਆਏ, ਪਰ ਮਾਤਾ ਜੀ ਹਮੇਸ਼ਾ ਅਡੋਲ ਰਹੇ। ਜਦੋਂ ਉਹਨਾਂ ਦੇ ਪੋਤੇ ਹੋਏ, ਉਹਨਾਂ ਨੂੰ ਵੀ ਮਾਤਾ ਜੀ ਨੇ ਹਮੇਸ਼ਾ ਆਪਣੇ ਧਰਮ ਦੇ ਉੱਪਰ ਅਡੋਲ ਰਹਿਣ ਲਈ, ਭਾਵ ਖੜੇ ਰਹਿਣ ਲਈ, ਸੱਚ ਦਾ ਸਾਥ ਦੇਣ ਲਈ ਹਮੇਸ਼ਾ ਉਹਨਾਂ ਨੂੰ ਪ੍ਰੇਰਿਤ ਕੀਤਾ ਸੀ। ਠੀਕ ਹੈ ਪੁੱਤ? ਇਹ ਮਤਲਬ ਹੈਗੀ ਸੀ ਅੱਜ ਜਿਹੜੀ ਆਪਣੀ ਕਲਾਸ ਮਾਤਾ ਗੁਜਰੀ ਜੀ ਬਾਰੇ। ਜਿਹੜਾ ਉਹਨਾਂ ਦੀ ਅਗਲੀ ਕਲਾਸ ਹੈ, ਉਹ ਆਪਾਂ ਕੱਲ੍ਹ ਨੂੰ ਕਰਾਂਗੇ। ਧੰਨਵਾਦ।